ਧੰਨ Baba Shri Chand Ji. ਇੱਕ ਨਿੱਕੀ ਜਿਹੀ ਕਹਾਣੀ, ਚਾਹੇ ਇਨਸਾਨ ਨਾਲ ਸੰਬੰਧਿਤ ਹੋਵੇ, ਚਾਹੇ ਜਾਨਵਰਾਂ ਦੀ ਹੋਵੇ, ਜੋ ਵੀ ਸਿੱਧਾ ਰਸਤਾ ਦੱਸਦੀ ਹੈ, ਉਹ ਜੀਵਨ ਵਾਸਤੇ ਬਹੁਤ ਮਹੱਤਵਪੂਰਨ ਹੈ। ਇੱਕ ਬੋਹੜ ਦਾ ਦਰੱਖਤ ਇਕੱਲੇ ਕੁਝ ਸੋਚ ਰਿਹਾ ਸੀ। ਉਸ ਦੇ ਲਾਗੋਂ ਦੀ ਇੱਕ ਘੋੜਾ ਲੰਘਿਆ। ਬੋਹੜ ਬੋਲਿਆ, "ਕਿਉਂ ਭਈ, ਬਹੁਤ ਹੌਲੀ-ਹੌਲੀ ਚੱਲ ਰਿਹਾ ਹੈ?" ਘੋੜਾ ਹੁਣ ਬੋਹੜ ਦੇ ਕੋਲ ਬੈਠ ਗਿਆ ਅਤੇ ਬੋਲਿਆ, "ਤੁਸੀਂ ਬਹੁਤ ਪੁਰਾਣਾ ਸਮਾਂ ਦੇਖਿਆ ਹੈ, ਕੁਝ ਪੁਰਾਣੀ ਗੱਲ ਦੱਸੋ।" ਬੋਹੜ ਬੋਲਿਆ, "ਹੁਣ ਦੇ ਇਨਸਾਨ ਪੁਰਾਣੇ ਇਨਸਾਨਾਂ ਨੂੰ ਵਧੀਆ ਸਮਝਦੇ ਹਨ, ਪਰ ਪੁਰਾਣੇ ਇਨਸਾਨ ਉਸ ਤੋਂ ਪੁਰਾਣੇ ਇਨਸਾਨਾਂ ਨੂੰ ਵਧੀਆ ਸਮਝਦੇ ਸਨ। ਮੇਰੇ ਸਾਹਮਣੇ ਬਹੁਤ ਲੋਕਾਂ ਨੇ ਪਾਪ ਕੀਤੇ, ਸ਼ਾਮ ਨੂੰ ਮਾਫ਼ੀ ਵੀ ਮੰਗੀ, ਸਵੇਰੇ ਉੱਠ ਕੇ ਫਿਰ ਦੁਬਾਰਾ ਪਾਪ ਕਰਦੇ ਅਤੇ ਸ਼ਾਮ ਨੂੰ ਫਿਰ ਮਾਫ਼ੀ ਮੰਗਦੇ। ਇਸੇ ਤਰ੍ਹਾਂ ਕਰਦੇ ਉਹ ਇੱਥੋਂ ਦੁਨੀਆ ਤੋਂ ਚਲੇ ਗਏ। ਅੱਜ ਉਹ ਪੰਛੀ ਬਣੇ ਫਿਰਦੇ ਹਨ ਅਤੇ ਉਹਨਾਂ ਦੇ ਬੱਚੇ ਹੀ ਉਹਨਾਂ ਨੂੰ ਡੰਡੇ ਮਾਰ ਕੇ ਉਡਾ ਦਿੰਦੇ ਹਨ ਅਤੇ ਫਿਰ ਮੇਰੇ ਉੱਤੇ ਆਣ ਕੇ ਆਲ੍ਹਣਾ ਪਾਉਂਦੇ ਹਨ ਅਤੇ ਫਿਰ ਮੈਨੂੰ ਕਹਾਣੀਆਂ ਸੁਣਾਉਂਦੇ ਹਨ।" ਹੁਣ ਘੋੜਾ ਕਹਿਣ ਲੱਗਾ, "ਮੇਰੇ ਗੋਡੇ ਬਹੁਤ ਦਰਦ ਕਰਦੇ ਹਨ। ਇਨਸਾਨਾਂ ਨੇ ਮੇਰੇ ਉੱਤੇ ਬਹੁਤ ਸਵਾਰੀ ਕੀਤੀ। ਹੁਣ ਮੇਰੇ ਗੋਡੇ ਕੰਮ ਨਹੀਂ ਕਰਦੇ।" ਬੋਹੜ ਬੋਲਿਆ, "ਇਨਸਾਨਾਂ ਦੇ ਗੋਡੇ ਵੀ ਕਿਹੜੇ ਕੰਮ ਕਰਦੇ ਹਨ? ਬਿਨਾਂ ਦਵਾਈ ਦੇ ਉਹਨਾਂ ਦੇ ਗੋਡੇ ਵੀ ਕਿਹੜੇ ਚੱਲਦੇ ਹਨ?" ਉੱਧਰੋਂ ਊਠ ਆ ਗਿਆ ਅਤੇ ਬੋਲਿਆ, "ਮੈਂ ਵੀ ਪਹਿਲਾਂ ਰੇਗਿਸਤਾਨ ਦਾ ਜਹਾਜ਼ ਕਹਾਉਂਦਾ ਸੀ, ਪਰ ਹੁਣ ਇਨਸਾਨ ਲੋਹੇ ਦੇ ਜਹਾਜ਼ 'ਤੇ ਉੱਡਦੇ ਹਨ, ਮੈਨੂੰ ਕੋਈ ਵੀ ਨਹੀਂ ਪੁੱਛਦਾ। ਇਨਸਾਨ ਬਹੁਤ ਮਤਲਬੀ ਹੈ।" ਘੋੜਾ ਬੋਲਿਆ, "ਇਨਸਾਨ ਤਾਂ ਆਪਣੇ ਮਾਤਾ-ਪਿਤਾ ਦੀ ਵੀ ਨਹੀਂ ਸੁਣਦੇ, ਤੇਰੀ ਕੌਣ ਸੁਣੂ?" ਉੱਧਰੋਂ ਮੁਰਗੀ ਆਣ ਕੇ ਬੈਠ ਗਈ ਅਤੇ ਬੋਲੀ ਕਿ ਇਨਸਾਨ ਪਹਿਲਾਂ ਮਾਸ ਮੀਟ ਖਾਂਦਾ ਹੈ ਅਤੇ ਜਦੋਂ ਬੁੱਢਾ ਹੋ ਜਾਂਦਾ ਹੈ, ਫਿਰ ਧਰਮ ਦਾ ਚੇਤਾ ਆਉਂਦਾ ਹੈ। ਪਹਿਲਾਂ ਮੇਰੇ ਆਂਡੇ ਨੂੰ ਕੋਈ ਵੈਜ ਦੱਸਦਾ ਹੈ ਅਤੇ ਕੋਈ ਨੌਨ ਵੈਜ ਦੱਸ ਕੇ ਖਾ ਜਾਂਦਾ ਹੈ। ਬੋਹੜ ਦੋਨਾਂ ਦੀ ਗੱਲਾਂ ਸੁਣ ਕੇ ਬੋਲਿਆ ਕਿ ਦਰੱਖਤ ਦੀਆਂ ਜੜ੍ਹਾਂ ਧਰਤੀ ਵਿੱਚ ਹੁੰਦੀਆਂ ਹਨ, ਜਿਸ ਕਰਕੇ ਉਹਨਾਂ ਦੀ ਸੋਚ ਵੀ ਪਰਮਾਤਮਾ ਅਤੇ ਧਰਤੀ ਦੇ ਨਾਲ ਜੁੜੀ ਹੁੰਦੀ ਹੈ, ਪਰ ਇਨਸਾਨ ਦੀ ਸੋਚ ਦਿਮਾਗ ਵਿੱਚ ਧਰਤੀ ਤੋਂ ਬਹੁਤ ਉੱਪਰ ਹੁੰਦੀ ਹੈ। ਇਸ ਲਈ ਉਹਨਾਂ ਦੀ ਸੋਚ ਪਰਮਾਤਮਾ ਅਤੇ ਧਰਤੀ ਤੋਂ ਦੂਰ ਹੈ। ਜੋ ਇਨਸਾਨ ਧਰਤੀ ਦੇ ਨਾਲ ਜੁੜਿਆ ਹੈ ਅਤੇ ਪਰਮਾਤਮਾ ਦੇ ਨਾਲ ਜੁੜਿਆ ਹੈ, ਉਸ ਨੂੰ ਹਰ ਕਣ ਵਿੱਚ ਪਰਮਾਤਮਾ ਹੀ ਦਿਖਾਈ ਦਿੰਦੇ ਹਨ। ਸਾਡਾ ਦਿਲ ਸਾਡੇ ਪੱਤਿਆਂ ਵਿੱਚ ਵਸਦਾ ਹੈ, ਸਾਡੀ ਆਤਮਾ ਸਾਡੀ ਜੜ੍ਹਾਂ ਵਿੱਚ ਵਸਦੀ ਹੈ ਅਤੇ ਇਨਸਾਨ ਦਾ ਮਨ ਇਨਸਾਨ ਦੇ ਦਿਮਾਗ ਵਿੱਚ ਵਸਦਾ ਹੈ। ਉਹ ਕਦੇ ਦਿਲ ਦੀ ਸੁਣਦਾ ਹੀ ਨਹੀਂ। ਜੇਕਰ ਇਨਸਾਨ ਆਪਣੇ ਦਿਲ ਦੀ ਸੁਣੇ ਤਾਂ ਉਸ ਨੂੰ ਪੇੜ ਪੌਦਿਆਂ ਵਿੱਚ ਪਰਮਾਤਮਾ ਹੀ ਨਜ਼ਰ ਆਉਣਗੇ, ਆਪਣੇ ਮਾਤਾ ਪਿਤਾ ਅਤੇ ਬੱਚਿਆਂ ਵਿੱਚ ਪਰਮਾਤਮਾ ਹੀ ਨਜ਼ਰ ਆਉਣਗੇ। ਬਿਨਾਂ ਨਜ਼ਰ ਦੇ ਇਨਸਾਨ ਖੋਜ ਨਹੀਂ ਕਰਦਾ। ਬਿਨਾਂ ਨਜ਼ਰ ਪਰਮਾਤਮਾ ਉਸ ਨੂੰ ਨਜ਼ਰ ਨਹੀਂ ਆਉਂਦਾ। ਪਰਮਾਤਮਾ ਵਾਲੀ ਨਜ਼ਰ ਉਸ ਨੂੰ ਖੋਲ੍ਹਣੀ ਪਵੇਗੀ, ਤਾਂ ਹੀ ਉਸ ਨੂੰ ਸਾਡੇ ਵਿੱਚੋਂ ਅਤੇ ਪਰਮਾਤਮਾ ਦੇ ਹਰ ਕਣ ਵਿੱਚੋਂ ਪਰਮਾਤਮਾ ਹੀ ਨਜ਼ਰ ਆਉਣਗੇ। ਬਸ ਦੇਖਣ ਦੀ ਲੋੜ ਹੈ, ਬਸ ਉਸ ਨੂੰ ਖੋਜਣ ਦੀ ਲੋੜ ਹੈ, ਬਸ ਉਸ ਨੂੰ ਫੀਲ ਕਰਨ ਦੀ ਲੋੜ ਹੈ। ਪਰਮਾਤਮਾ ਅੰਗ ਸੰਗ ਹੀ ਹਨ। ਧੰਨ Baba Shri Chand Ji ਮਹਾਰਾਜ। ਧੰਨ Baba Shri Chand Ji ਮਹਾਰਾਜ। ਧੰਨ ਧੰਨ Baba Shri Chand Ji ਮਹਾਰਾਜ।